ਉਹ ਆਪਣੇ ਕੋਲੇ ਇੱਕ 855 ਆਇਆਗਾ। ਲਓ ਮਿੱਤਰੋ, ਖੁੱਲ ਗਿਆ ਆਪਣਾ ਇੰਜਨ ਤੇ ਇੰਜਨ ਖੋਲਣ ਤੋਂ ਬਾਅਦ ਆਪਾਂ ਇਹਨੂੰ ਕਰਦੇ ਹਾਂ ਚੰਗੀ ਤਰ੍ਹਾਂ ਵਾਸ਼। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਆਓ ਮਿੱਤਰੋ, ਗੱਲਬਾਤ ਕਰਦੇ ਹਾਂ ਆਪਾਂ ਜੋ ਆਪਣੇ ਕੋਲੇ ਇੱਕ 855 ਆਇਆਗਾ, ਜੋ 2000 ਸ਼ਾਇਦ 2 ਮਾਡਲ ਆ ਜਾਂ 3 ਮਾਡਲ ਆ। ਬਾਕੀ ਪਲੇਟ ਤੇ ਆਪਾਂ ਦੇਖ ਲੈਂਦੇ ਆ। ਬਾਕੀ ਆ ਪਲੇਟ ਤੇ ਤੁਹਾਨੂੰ ਦਿਖਾਉਂਦੇ ਆ, ਈਅਰ ਨਹੀਂ ਲਿਖਿਆਗਾ। ਵੈਸੇ 2003 ਮਾਡਲ ਆ ਮੇਰੇ ਹਿਸਾਬ ਨਾਲ ਟਰੈਕਟਰ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਜੋ ਇੰਜਨ ਆ ਇਸ ਟਰੈਕਟਰ ਦਾ 963 ਦੇ ਵਿੱਚ ਕਨਵਰਟ ਕਰਾਂਗੇ। ਜਿੱਦਾਂ ਤੁਹਾਨੂੰ ਪਤਾ ਹੀ ਆਪਾਂ ਮੋਡੀਫਿਕੇਸ਼ਨ ਕਰਦੇ ਰਹਿੰਦੇ ਆ। ਸੋ ਆਪਾਂ ਇਸ ਟਰੈਕਟਰ ਨੂੰ ਵੀ 963 ਕਰਾਂਗੇ। ਸੋ ਜੋ ਇਹ ਟਰੈਕਟਰ ਆਪਣੇ ਕੋਲੇ ਆਇਆਗਾ, ਇਹ ਦੌੜੀ ਖਾਨੇ ਤੋਂ ਆਇਆਗਾ, ਜਿੱਥੇ ਆਪਾਂ ਪਹਿਲਾਂ ਇੱਕ 744 ਟਰੈਕਟਰ 963 ਕਰਕੇ ਦਿੱਤਾ ਸੀ ਭਰਾ ਦਾ। ਸੋ ਉਸ ਟਰੈਕਟਰ ਨੂੰ ਚੱਲਦਾ ਦੇਖ ਕੇ ਭਰਾ ਦਾ ਇਹਦਾ ਵੀ ਮਨ ਬਣਿਆ ਵੀ ਇਸ ਟਰੈਕਟਰ ਨੂੰ ਵੀ ਕਰਵਾਈਏ ਆਪਾਂ, ਕਿਉਂਕਿ ਇਹ ਟਰੈਕਟਰ ਤੂੜੀ ਰੀਪਰ ਤੇ ਵੀ ਚੱਲਦਾ, ਕਿਰਾਏ ਵਾਲੇ ਇੰਪਲੀਮੈਂਟ ਤੇ ਚੱਲਦਾ ਗਾ। ਚਲੋ ਬਾਕੀ ਆਪਾਂ ਇਸ ਟਰੈਕਟਰ ਦਾ ਜੋ ਇੰਜਨ ਆ ਖੋਲ੍ਹਣਾ ਸਟਾਰਟ ਕਰਤਾ। ਸਭ ਤੋਂ ਪਹਿਲਾਂ ਆਪਾਂ ਇਸ ਟਰੈਕਟਰ ਦਾ ਅਗਲਾ ਹਿੱਸਾ ਵਗੈਰਾ ਸਾਰਾ ਉਤਾਰਾਂਗੇ। ਹਿੱਸਾ ਉਤਾਰਨ ਤੋਂ ਬਾਅਦ ਸਾਰਾ ਵੇਖਾਂਗੇ, ਕ੍ਰੈਂਕ ਵਗੈਰਾ ਕੱਢ ਕੇ ਬਾਹਰ, ਕੀ ਕੀ ਆਪਣਾ ਡੈਮੇਜ ਆ ਤੇ ਕੀ ਕੀ ਇਸ ਟਰੈਕਟਰ ਦੇ ਵਿੱਚ ਪੈਂਦਾ ਗਾ। ਸੋ ਸਾਰੇ ਭਰਾ ਜੁੜੇ ਰਹਿਣ ਵੀਡੀਓ ਦੇ ਨਾਲ। ਬਾਕੀ ਜਿਹੜੇ ਭਰਾ ਨਵੇਂ ਜੁੜੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦੇਣ, ਤਾਂ ਜੋ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਹਰ ਜੋ ਮੋਡੀਫਿਕੇਸ਼ਨ ਹੁੰਦੀ ਹੈ ਉਹਦੇ ਬਾਰੇ ਦੱਸ ਸਕੀਏ। ਚਲੋ ਅੱਜ ਇਸ ਟਰੈਕਟਰ ਦਾ ਆਪਾਂ ਪਾਰਟ 1 ਬਣਾ ਰਹੇ ਹਾਂ। ਬਾਕੀ ਇਸ ਟਰੈਕਟਰ ਦੇ ਜੋ ਪਾਰਟ 2, ਪਾਰਟ 3, ਪਾਰਟ 4, ਪਾਰਟ 5 ਜਿੰਨੇ ਵੀ ਪਾਰਟ ਬਣੇ ਆਪਣੇ, ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਇਸ ਟਰੈਕਟਰ ਦੇ ਵਿੱਚ ਆਪਾਂ ਇੰਜਨ, ਗੇਅਰ, ਬਾਕੀ ਲਿਫਟ ਵਗੈਰਾ ਦੀ ਸਾਰੀ ਜੌਬ ਕਰਾਂਗੇ ਤੇ ਸਾਰਾ ਰਿਪੇਅਰ ਕਰਨ ਦਾ ਸਾਰਾ ਸਿਸਟਮ ਤੁਹਾਨੂੰ ਇਸ ਚੈਨਲ ਦੇ ਵਿੱਚ ਜ਼ਰੂਰ ਪਾਵਾਂਗੇ। ਸਾਰਾ A to Z, ਜਿੱਦਾਂ ਜਿੱਦਾਂ ਆਪਾਂ ਫਿਟਿੰਗ ਕਰਦੇ ਹਾਂ, ਕੀ ਕੀ ਆਪਾਂ ਇਹਦੇ 'ਚ ਬਦਲਦੇ ਹਾਂ, ਕੀ ਕੀ ਆਪਾਂ ਮੋਡੀਫਿਕੇਸ਼ਨ ਕਰਦੇ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਚਲੋ ਖੁੱਲ੍ਹ ਰਿਹਾ ਟਰੈਕਟਰ ਆਪਣਾ ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਅਗਲਾ ਹਿੱਸਾ ਲਾਉਂਦੇ ਆ। ਹਿੱਸਾ ਲਾਉਣ ਤੋਂ ਬਾਅਦ ਆਪਾਂ ਹੈੱਡ ਵਗੈਰਾ ਸਾਰਾ ਖੋਲ੍ਹਦੇ ਹਾਂ ਆਪਾਂ ਇਸ ਟਰੈਕਟਰ ਦਾ। ਬਾਕੀ ਅਗਲਾ ਹਿੱਸਾ ਵਗੈਰਾ ਤਾਂ ਸਿੱਧਾ ਹੀ ਹੈ, ਪਹਿਲਾਂ ਹੀ ਪਾਵਰ ਸਟੀਅਰਿੰਗ ਹੋਇਆ ਵਾ ਟਰੈਕਟਰ ਡਬਲ ਜੈਕ ਪਾ ਕੇ। ਆਓ ਕਰੀਏ ਵਰਕ ਸਟਾਰਟ ਇਹਦਾ।
ਲਓ ਮਿੱਤਰੋ, ਖੁੱਲ ਗਿਆ ਆਪਣਾ ਇੰਜਣ ਤੇ ਇੰਜਣ ਖੋਲਣ ਤੋਂ ਬਾਅਦ ਆਪਾਂ ਇਹਨੂੰ ਕਰਦੇ ਹਾਂ ਚੰਗੀ ਤਰ੍ਹਾਂ ਵਾਸ਼। ਤੇ ਪਿਸਟਨ ਸਾਡੇ ਨਿਕਲ ਰਹੇ ਆ। ਬਾਕੀ ਇਸ ਤੋਂ ਬਾਅਦ ਆਪਾਂ ਗੇਅਰ ਵੀ ਲਾਉਣੇ ਦਾ, ਗੇਅਰ ਖੋਲ ਕੇ ਆਪਾਂ ਇਹਦਾ ਵੇਖਦੇ ਆ, ਸੈਟਿੰਗ ਕਰਦੇ ਆ ਚਾਲ ਵਗੈਰਾ ਦੀ ਸਾਰੀ। ਸਾਰਾ ਐਨ ਓਕੇ ਹੋ ਗਿਆ ਕੰਮ। ਬਾਕੀ ਆ ਖੁੱਲ ਗਿਆ ਆਪਣਾ ਡੀਜ਼ਲ ਪੰਪ ਵੀ, ਭੇਜਦੇ ਆਪਾਂ ਪੰਪ ਵਾਲੇ ਕੋਲ। ਤੇ ਬਾਕੀ ਕਲੱਚ ਵਗੈਰਾ ਵੇਖਦੇ ਆਪਾਂ ਇਹਦਾ ਕਿਹੜਾ ਇਹਦੇ ਚ ਲੁੱਕਦਾ ਕਿ ਕਿਹੜਾ ਗਾ। ਜੇ ਆਪਣਾ ਕਲੱਚ ਦੂਜਾ ਛੋਟਾ ਹੋਇਆ, ਫਿਰ ਆਪਾਂ ਕਲੱਚ ਵੀ ਵੱਡਾ ਕਰਾਂਗੇ, ਕਿਉਂਕਿ ਜਿਵੇਂ ਇੰਜਣ ਵੱਡਾ ਕਰੀਏ ਜਾਂਦੇ ਆਪਾਂ ਕਲੱਚ ਵੀ ਆਪਾਂ ਨੂੰ ਵੱਡਾ ਕਰਨਾ ਪਊਗਾ। ਬਾਕੀ ਇਸ ਟਰੈਕਟਰ ਦੇ ਵਿੱਚ ਆਪਾਂ ਕਨੈਕਟਿੰਗ ਰਾਡ ਵੀ ਦੂਜੇ ਪਾਵਾਂਗੇ, ਹੈਵੀ ਵਾਲੇ, ਨਵੇਂ ਮਾਡਲ ਵਾਲੇ। ਚਲੋ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ। ਲਓ ਵੀ ਬਲੌਕ ਆਪਣਾ ਉਤਰ ਚੁੱਕਿਆ ਹੈਗਾ ਤੇ ਹੁਣ ਆਪਾਂ ਇਹਦਾ ਹਾਊਸਿੰਗ ਖੋਲ ਕੇ ਤੇ ਇਸ ਤੋਂ ਬਾਅਦ ਕਰੈਂਕ ਵਗੈਰਾ ਕੱਢਦੇ ਆਪਾਂ ਇਹਦੀ ਬਾਹਰ। ਕਰੈਂਕ ਕੱਢ ਕੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰਦੇ ਆ ਚੰਗੀ ਤਰ੍ਹਾਂ ਸਾਫ਼। ਇੱਧਰ ਪੇਂਟ ਦਾ ਕੰਮ ਚੱਲ ਰਿਹਾ ਆਪਣਾ। ਬਾਕੀ ਦਾ ਹੁਣ ਇਸ ਤੋਂ ਬਾਅਦ ਆਪਾਂ ਗੇਅਰ ਬਾਕਸ ਵੀ ਖੋਲ ਦਿੰਦਾ, ਗੇਅਰ ਖੋਲ ਕੇ ਵੀ ਚੈੱਕ ਕਰਦੇ ਆ ਕੀ ਕੀ ਪ੍ਰੋਬਲਮ ਆ ਗੇਅਰ ਦੀ। ਬਾਕੀ ਦਾ ਖਰਾਦ ਦਾ ਕੰਮ ਕਰਨਾ ਆਪਾਂ ਦੇ ਦਿੰਦੇ ਆ ਤੇ ਬਾਕੀ ਬਾਅਦ ਦਾ ਕੰਮ ਰਹੇਗਾ ਮਗਰ ਦਾ, ਤੇ ਉਸ ਤੋਂ ਬਾਅਦ ਮਗਰੋਂ ਖੋਲਾਂਗੇ ਆਪਾਂ ਇਹਨੂੰ, ਲਿਫਟ ਵਗੈਰਾ ਦਾ ਵੀ ਕਰਨਾਗਾ। ਹੈੱਡ ਪੁਰਾਣੇ ਆਪਣੇ ਆ ਲੈ ਗਏ। ਬਾਕੀ ਕਲੱਚ ਪਹਿਲਾਂ ਹੀ ਇਹਦੇ 'ਚ ਵੱਡਾ ਨਿਕਲਿਆ ਆਪਣਾ ਤੇ ਕਲੱਚ ਦੀ ਕੋਈ ਜ਼ਰੂਰਤ ਨਹੀਂ ਆਪਾਂ ਨੂੰ ਬਦਲਣ ਦੀ। ਚਲੋ ਸੱਜਣੋ, ਬਾਕੀ ਆਪਣਾ ਫੋਰਡ ਵਗੈਰਾ ਪੇਂਟ ਹੋਈ ਜਾਂਦਾਗਾ ਤੇ ਬਾਕੀ ਇਸ ਤੋਂ ਬਾਅਦ।
ਜੋ ਆਪਾਂ ਸਵਰਾਜ ਟਰੈਕਟਰ ਦਾ ਗੇਅਰ ਦਾ ਪਾਰਟਸ ਸਾਰਾ ਵਾਸ਼ ਕਰ ਰਹੇ ਹਾਂ। ਬਾਕੀ ਵਾਸ਼ ਕਰਕੇ ਆਪਾਂ ਇਸ ਤੋਂ ਬਾਅਦ ਇਹਨੂੰ ਚੈੱਕਅਪ ਕਰਾਂਗੇ ਕੀ ਕੀ ਇਸ ਟਰੈਕਟਰ ਦੇ ਵਿੱਚ ਡੈਮੇਜ ਆ। ਕਹਿਣ ਦਾ ਮਤਲਬ 963 ਦੀ ਕੀ ਕੀ ਝਾਲ ਝੱਲਦਾ ਜੀ ਸਮਾਨ, ਉਹ ਸਾਰਾ ਚੈੱਕਅਪ ਕਰਾਂਗੇ। ਜੋ ਕਲੱਚ, ਗੇਅਰ ਵਗੈਰਾ ਸਾਰੀ ਚੈੱਕਅਪ ਕਰਦੇ ਆਪਾਂ। ਕਹਿਣ ਦਾ ਮਤਲਬ ਟਰੈਕਟਰ 8-9 ਸਾਲ 10 ਸਾਲ ਚੱਲੇ ਵਧੀਆ ਆਰਾਮ ਨਾਲ, ਕਿਉਂਕਿ ਵਿੱਚ ਗੇਅਰ ਗੂਰ 'ਚ ਕੋਈ ਦਿੱਕਤ ਨਾ ਆਵੇ, ਤਾਂ ਜੋ ਆਪਾਂ ਉਸ ਹਿਸਾਬ ਨਾਲ ਰਿਪੇਅਰ ਕਰਨੀ ਹੁਣ ਟਰੈਕਟਰ ਦੀ। ਤੇ ਚਲੋ ਬਾਕੀ ਆਪਣਾ ਸਮਾਨ ਸਾਰਾ ਪਾਣੀ ਪੂਣੀ ਮਾਰ ਕੇ ਆਪਾਂ ਧੋ ਕੇ ਇਹਨੂੰ ਚਿਣਦੇ ਹਾਂ। ਚਿਣ ਕੇ ਇਹਨੂੰ ਚੈੱਕਅਪ ਕਰਾਂਗੇ, ਕੋਈ ਗਰਾਰੀ ਤਾਂ ਨਹੀਂ ਕੋਈ ਦਾਗੀ। ਜੇ ਕੋਈ ਗਰਾਰੀ ਦਾਗੀ ਹੋਈ ਤਾਂ ਆਪਾਂ ਉਸ ਗਰਾਰੀ ਨੂੰ ਚੇਂਜ ਕਰਾਂਗੇ। ਬਾਕੀ ਸੋਨਾਲੀਕਾ ਦਾ ਸਮਾਨ ਕੁਝ ਲੈਣ ਗਏ ਵੇ ਆ, ਕੋਈ ਪੈਂਡਿੰਗ ਪਿਆ ਸਮਾਨ ਇਹਦਾ। ਤੇ ਬਾਕੀ ਇਹਦਾ ਵੀ ਲਗਭਗ ਨੇੜੇ ਹੋ ਗਿਆ ਕੰਮ, ਟਾਇਰ ਵਗੈਰਾ ਸਾਰੇ ਲੱਗ ਚੁੱਕੇ ਨੇ। ਤੁਹਾਨੂੰ ਪਹਿਲਾਂ ਵੀ ਦਿਖਾਤੇ ਸੀ, ਸ਼ਾਰਟ ਦਿੱਤਾ ਸੀ ਵੀਡੀਓ ਦਾ। ਚਲੋ ਬਾਕੀ ਮਰਗਾੜ ਇੱਕ ਫਿੱਟ ਕਰਤਾ ਆਪਾਂ, ਕਿਉਂਕਿ ਇਹ ਮਰਗਾੜ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਵੇਂ ਮਾਡਲ ਵਾਲਾ ਆਪਾਂ ਫਿੱਟ ਕੀਤਾਗਾ, ਇਹ ਸਿਕੰਦਰ ਮਾਡਲ ਵਾਲਾ। ਤੇ ਬਾਕੀ ਇਹਦਾ ਟਾਇਰ ਵਗੈਰਾ ਚੌੜਾ ਹੋਰ ਹੋ ਜਾਊਗਾ, ਕਿਉਂਕਿ ਜਦੋਂ ਆਪਾਂ ਇਹਦਾ ਟਾਇਰ 16 ਦੇ ਪਾਵਾਂਗੇ ਨਵੇਂ 16 ਵਾਲੇ ਰਿਮਾਂ ਤੇ, ਕਿਉਂਕਿ ਪਹਿਲਾਂ ਦੇ 14 ਦੇ ਰਿਮ ਹੈ। ਚਲੋ ਮਿੱਤਰੋ, ਬਾਕੀ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤੇ ਬਾਕੀ ਅਗਲੀ ਵੀਡੀਓ ਕੱਲ੍ਹ ਵਾਲੇ ਵਲੌਗ ਦੇ ਵਿੱਚ ਪਾਵਾਂਗੇ ਆਪਾਂ। ਤੇ ਅੱਜ ਦੇ ਵੀਡੀਓ ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ। ਧੰਨਵਾਦ, ਸਤਿ ਸ਼੍ਰੀ ਅਕਾਲ। ਚਲੋ ਜੋ ਆਪਾਂ ਇਹਦੀ ਫਰੰਟ ਵਾਲੀ ਪੁਲੀ ਵੀ ਨਵੀਂ ਪਾ ਰਹੇ ਹਾਂ, ਕਿਉਂਕਿ ਪਹਿਲਾਂ ਪੁਲੀ ਆਪਾਂ ਇਸ ਟਰੈਕਟਰ ਦੀ ਕੱਸਤੀ ਸੀਗੀ, ਤੇ ਪਰ ਕੀ ਕਾਰਨ ਬਣਿਆ ਕਿ ਜਿਹੜੀ ਬੈਲਟ ਦੀ ਆ ਹਾਈਟ ਘੱਟ ਆ ਪੁਲੀ ਦੀ, ਜੋ ਇਹਦੇ ਨਾਲ ਬੈਲਟ ਟੱਚ ਕਰਦੀ ਆਪਣੇ ਪੰਪ ਦੇ ਨਾਲ। ਸੋ ਇਹਦੇ ਲਈ ਆਪਾਂ ਨੂੰ ਪੁਲੀ ਨਵੀਂ ਪਾਉਣੀ ਪਊਗੀ। ਉਹਦੇ ਲਈ ਵਾਟਰ ਬਾਡੀ ਵੀ ਆਪਾਂ ਨੂੰ ਹੋਰ ਬਦਲਣੀ ਪਈ। ਪਹਿਲਾਂ ਵੀ ਨਵੀਂ ਲਾਈ ਸੀ, ਹੁਣ ਹੋਰ ਲੈ ਕੇ ਆਏ ਵਾਟਰ ਬਾਡੀ ਆਪਾਂ ਏਜੰਸੀ ਦੀ। ਬਾਕੀ ਪੁਲੀ ਵਗੈਰਾ ਆਪਾਂ ਕੰਪਨੀ ਦੀ ਲੈ ਕੇ ਆਏ ਆ, ਕੋਈ ਦੇਸੀ ਪੁਲੀ ਨਹੀਂ ਲੈ ਕੇ, ਏਜੰਸੀ ਦੀ ਲੈ ਕੇ ਆਏ। ਵਾਟਰ ਬਾਡੀ ਵੀ ਆਪਾਂ ਏਜੰਸੀ ਦੀ ਲੈ ਕੇ ਆਏ ਆ, ਵਾਟਰ ਬਾਡੀ ਏਜੰਸੀ ਦੀ ਲੈ ਕੇ ਆਏ ਆ, ਜਮਾਂ ਕੰਪਨੀ ਦੀ, ਜੈਨੂਅਨ ਕੰਪਨੀ ਦੀ।
ਨੈਚ ਪੈਕ ਕਰ। ਚਲੋ, ਜੋ ਆਪਾਂ ਪੱਖਾ ਵੀ ਆਪਾਂ ਨਵਾਂ ਪਾ ਰਹੇ ਹਾਂ ਸੋਨਾਲੀਕਾ ਟਰੈਕਟਰ ਦੇ ਵਿੱਚ, ਤੇ ਜੋ ਸੋਨਾਲੀਕਾ ਕੰਪਨੀ ਦਾ ਆ ਲਿਸਟ ਦੇਖੋ, 1300 ਤੇ 19 ਰੁਪਏ ਲਿਸਟ ਵਾਲਾ ਪੱਖਾ ਹੈ, ਕਿਉਂਕਿ ਇੱਥੇ ਆਪਾਂ 300-400 ਵਾਲਾ ਪੱਖਾ ਵੀ ਮਿਲ ਜਾਂਦਾ, ਆਪਾਂ ਉਹ ਵੀ ਯੂਜ਼ ਕਰ ਸਕਦੇ, ਪਰ ਲੇਕਿਨ ਇਹਦੇ ਵਿੱਚ ਆਪਾਂ ਕੰਪਨੀ ਦਾ ਹੀ ਯੂਜ਼ ਕਰਦੇ ਹਾਂ। ਕਾਰਨ ਕੀ ਹੁੰਦਾ, ਇਹਦੇ ਵਿੱਚ ਤੁਹਾਡੀ ਵਾਟਰ ਬਾਡੀ ਦੀ ਲਾਈਫ ਜ਼ਿਆਦਾ ਬਣੀ ਰਹਿੰਦੀ ਹੈ। ਬਾਕੀ ਆਹ ਰੇਡੀਏਟਰ ਆਪਾਂ ਲੈ ਕੇ ਆਏ ਸੀ ਨਵਾਂ, ਇਹਦੇ ਵਿੱਚ ਦੇਖੋ ਪੂਰਾ ਪੂਰਾ ਪੱਖਾ ਨੇ, ਕਿਉਂਕਿ ਪਹਿਲਾਂ ਵਾਲਾ ਪੱਖਾ ਇਹਦੇ ਛੋਟਾ ਲੱਗਿਆ ਹੋਇਆ ਸੀਗਾ, ਜਿਹਦੇ ਕਾਰਨ ਕਰਕੇ ਆਪਾਂ ਵੱਡਾ ਪੱਖਾ ਫਿੱਟ ਕਰ ਰਹੇ ਹਾਂ। ਤੇ ਕਰਦੇ ਹਾਂ ਆਪਾਂ ਵੱਡਾ ਪੱਖਾ ਫਿੱਟ। ਬਾਕੀ ਆਪਣਾ ਆਹ ਜਗ੍ਹਾ ਤੇ ਲੱਗਣਾ ਆਪਣਾ, ਤੇ ਦੇਖਦੇ ਆ ਕਪਲੀਨ ਆਪਣੀ ਲੱਗਦੀ ਆ ਜਾਂ ਨਹੀਂ ਲੱਗੂਗੀ। ਲੱਗੂਗੀ ਕਪਲੀਨ ਵੈਸੇ, ਸਮਝ ਸਪੇਸਰ ਪਾਵਾਂਗੇ। ਚਲੋ ਮਿੱਤਰੋ, ਜੋ ਆਪਣੀ ਪੈਡਲ ਸ਼ਾਫਟ ਵਗੈਰਾ ਫਿੱਟ ਹੋ ਚੁੱਕੀ ਆ, ਬਾਕੀ ਥਰਮੋਸ ਬਾਡੀ ਵੀ ਆਪਾਂ ਫਿੱਟ ਕਰਤੀ। ਬਾਕੀ ਆਪਾਂ ਇੱਕ ਨੂੰ ਪੱਖੇ ਦੀ ਕਪਲੀਨ ਆਪਾਂ ਨੂੰ ਛੋਟੀ ਕਰਨੀ ਪਊਗੀ ਉਹ, ਤੇ ਚਲੋ ਕੱਟ ਕੇ ਆਪਾਂ ਛੋਟੀ ਕਰਦੇ ਹਾਂ, ਕਿਉਂਕਿ ਆਪਾਂ ਦੇ ਚੁੱਲ੍ਹਾ ਜਿਹੜਾ ਨਵੇਂ ਮਾਡਲ ਵਾਲਾ ਲਾਇਆ ਹੈਗਾ। ਬਾਕੀ ਪੈਡਲ ਸ਼ਾਫਟ ਵਗੈਰਾ ਫਿੱਟ ਹੋ ਗਈ ਆਪਣੀ, ਤੇ ਬਾਕੀ ਹੈਂਡ ਬ੍ਰੇਕਾਂ ਵਾਲੀ ਰਾਡ ਵਗੈਰਾ ਸਾਰੀ ਲੱਗ ਚੁੱਕੀ ਆਪਣੀ। ਚਲੋ ਇਸ ਤੋਂ ਬਾਅਦ ਮਡਗਾਰਡ ਤੇ ਟਾਇਰ ਕੱਸਦੇ ਆਂ ਦਾ। ਹਾਂਜੀ, ਜੋ ਆਪਣਾ ਸਵਰਾਜ ਟਰੈਕਟਰ ਦਾ ਇੰਜਨ ਆਪਾਂ ਕੋਟਕਪੂਰੇ ਭੇਜਤਾ ਖਰਾਦ ਲਈ, ਕਿਉਂਕਿ ਬਾਕੀ ਗੇਅਰ ਵਗੈਰਾ ਵੀ ਆਪਣਾ ਖੁੱਲ ਚੁੱਕਿਆ ਹੈਗਾ ਇਸ ਟਰੈਕਟਰ ਦਾ। ਚਲੋ ਮਿੱਤਰੋ, ਬਾਕੀ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤੇ ਬਾਕੀ ਅਗਲੀ ਵੀਡੀਓ ਕੱਲ ਵਾਲੇ ਵਲੌਗ ਦੇ ਵਿੱਚ ਪਾਵਾਂਗੇ ਆਪਾਂ। ਤੇ ਅੱਜ ਦੇ ਵੀਡੀਓ ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ। ਧੰਨਵਾਦ, ਸਤਿ ਸ਼੍ਰੀ ਅਕਾਲ।